ਇਹ ਧਰਮ ਦੀ ਦੁਨੀਆ ਦੇ ਵਿੱਚ ਜਦੋਂ ਆਪਾਂ ਇੱਥੇ ਗੁਰਦੁਆਰੇ ਆਉਂਦੇ ਹਾਂ, ਇਹੀ ਗੱਲਾਂ ਨੇ ਕਿ ਕੀ ਆਪਾਂ ਕਿਸੇ ਦੂਸਰੇ ਨੂੰ ਵੱਧਦਾ ਫੁੱਲਦਾ ਵੇਖ ਪ੍ਰਸੰਨਚਿੱਤ ਹੋ ਸਕਦੇ ਹਾਂ? ਔਰ ਗੁਰੂ ਕੀ ਬਾਣੀ ਬਾਰ-ਬਾਰ ਕਹਿੰਦੀ ਹੈ ਕਿ ਜਿਸ ਕੈ ਅੰਤਰ ਤਾਤ ਪਰਾਈ ਹੋਵੇ, ਤਿਸ ਦਾ ਕਦੇ ਨਾ ਹੋਵੀ ਭਲਾ। ਦੂਜਿਆਂ ਦੇ ਪ੍ਰਤੀ ਈਰਖਾ, ਵੈਰ, ਵਿਰੋਧ ਰੱਖਣ ਵਾਲੇ ਦਾ ਆਪਣਾ ਭਲਾ ਕਦੇ ਨਹੀਂ। ਮੈਂ ਤਾਂ ਬਹੁਤ ਵਾਰੀ ਬੇਨਤੀ ਕੀਤੀ ਕਿ ਜੇ ਤੁਹਾਨੂੰ ਬਾਂਦਰ ਦਾ ਘਰ ਮਿਲੇ ਤੇ ਮੈਨੂੰ ਵੀ ਦੱਸਿਓ, ਕਿਉਂਕਿ ਮੈਂ ਇਹ ਗੱਲ ਕੋਈ ਜਦੋਂ ਪੜ੍ਹਦਾ ਸੀ ਉਦੋਂ ਸੁਣੀ ਸੀ। ਹੋ ਗਏ 38-40 ਸਾਲ ਹੋ ਗਏ ਇਸ ਗੱਲ ਨੂੰ, ਕਿ ਜਿੱਥੇ ਬਾਂਦਰ ਰਹਿੰਦਾ ਹੈ ਉੱਥੇ ਕਿਸੇ ਪੰਛੀ ਦਾ ਤੁਸੀਂ ਆਲ੍ਹਣਾ ਨਹੀਂ ਵੇਖੋਗੇ, ਉਹ ਤੋੜ ਦਿੰਦਾ। ਜਿੱਥੇ ਬਾਂਦਰ ਹੋਏਗਾ ਉੱਥੇ ਕਿਸੇ ਪੰਛੀ ਦਾ ਆਲ੍ਹਣਾ ਨਹੀਂ ਹੋਏਗਾ, ਉਹਦਾ ਘਰ ਨਹੀਂ ਹੋਏਗਾ। ਇਹੀ ਕਾਰਨ ਕਹਿੰਦੇ ਰੱਬ ਨੇ ਇਹਨੂੰ ਵੀ ਸਰਾਪ ਦਿੱਤਾ ਹੈ ਕਿ ਲੋਕਾਂ ਦੇ ਘਰ ਉਜਾੜਨ ਵਾਲੇ ਬਾਂਦਰਾ, ਘਰ ਫਿਰ ਤੇਰਾ ਵੀ ਨਹੀਂ ਹੋਏਗਾ। ਤੁਸੀਂ ਕਦੇ ਵੇਖ ਲਿਓ, ਕਦੇ ਪੱਥਰ ਤੇ ਸੁੱਤਾ ਮਿਲੇਗਾ, ਕਦੇ ਕੰਧ ਤੇ ਸੁੱਤਾ ਮਿਲੇਗਾ, ਕਦੇ ਰੁੱਖ ਤੇ ਸੁੱਤਾ ਮਿਲੇਗਾ। ਬਾਂਦਰ ਦਾ ਤੁਹਾਨੂੰ ਧਰਤੀ ਤੇ ਘਰ ਨਹੀਂ ਮਿਲੇਗਾ, ਹੈ ਹੀ ਨਹੀਂ, ਹੋ ਸਕਦਾ ਹੀ ਨਹੀਂ, ਰੱਬ ਦਾ ਸਰਾਫਿਆ ਹੋਇਆ, ਕਿਉਂਕਿ ਉਹ ਕਿਸੇ ਦਾ ਘਰ ਰਹਿਣ ਨਹੀਂ ਦਿੰਦਾ, ਰੱਬ ਫਿਰ ਉਹਦਾ ਘਰ ਬਣਨ ਨਹੀਂ ਦਿੰਦਾ। ਇਹ ਜਿਹੜਾ ਸਿਧਾਂਤ ਹੈ ਨਾ ਸਿੱਖੀ ਦਾ, ਸਰਬੱਤ ਦਾ ਭਲਾ, ਇਹ ਬਹੁਤ ਵੱਡਾ ਸਿਧਾਂਤ ਹੈ। ਹੁਣ ਸਾਡੇ ਤੋਂ ਗਲਤੀ ਇਹ ਹੋ ਗਈ ਵੀ ਅਸੀਂ ਇਹੀ ਚੁੱਕ ਕੇ ਤੁਰ ਪਏ। ਜਿਹਨੂੰ ਮਰਜ਼ੀ ਪੁੱਛ ਲਓ ਸਿੱਖ ਨੂੰ, ਅਸੀਂ ਤਾਂ ਸਰਬੱਤ ਦਾ ਭਲਾ ਮੰਗਦੇ ਆ, ਕਦੇ ਕੀਤਾ ਹੀ ਕਿਸੇ ਦਾ? ਸਰਬੱਤ ਦਾ ਭਲਾ ਮੰਗਣਾ ਗੁਰੂ ਨਾਨਕ ਦੇ ਘਰ ਦਾ ਪ੍ਰਿੰਸੀਪਲ ਹੈ, ਅਰਦਾਸ ਨਹੀਂ ਹੈ, ਇਹ ਪ੍ਰਿੰਸੀਪਲ ਹੈ। ਹਰ ਸਿੱਖ ਨੇ ਦ੍ਰਿੜ ਕਰਨਾ ਹੈ ਔਰ ਸਾਰੀ ਉਮਰ ਯਤਨ ਕਰਨਾ ਹੈ ਕਿ ਕਿਸੇ ਨਾ ਕਿਸੇ ਦਾ ਭਲਾ ਜ਼ਰੂਰ ਕਰੋ। ਤੁਸੀਂ ਜਦੋਂ ਘਰੋਂ ਸਵੇਰੇ ਨਿਕਲਦੇ ਆ, ਮਨ ਬਣਾ ਕੇ ਆਓ, ਇੱਕ ਨੇਕੀ ਇੱਕ ਭਲਾ ਜ਼ਰੂਰ ਕਰੋ। ਕਿਸੇ ਨੂੰ ਅੰਨ੍ਹੇ ਨੂੰ ਸੜਕ ਹੀ ਕ੍ਰਾਸ ਕਰਾ ਦਿਓ।
ਕਿਤੇ ਪੰਛੀਆਂ ਨੂੰ ਪਾਣੀ ਪਾ ਦਿਓ, ਚੋਗਾ ਪਾ ਦਿਓ। ਪਰ ਹੁਣ ਸਵਾਲ ਤੇ ਉਹ ਫਿਰ ਬੇਅਕਲੀ ਸਾਹਿਬ ਸੇਵੀ ਹੈ। ਅਸੀਂ ਜਿੰਨੇ ਦਾਣੇ ਪਾਉਣੇ ਨੇ ਕਬੂਤਰਾਂ ਨੂੰ ਗੁਰਦੁਆਰੇ ਪਾਉਣੇ ਨੇ, ਤੇ ਪੁੱਛੋ ਵੀ ਮਿੱਠਾ ਤੂੰ ਚੁੱਕੇਗਾ ਕਿ ਤੇਰੇ ਬੱਚੇ ਚੁੱਕਣਗੇ ਆ? ਦੇਖੋ ਨਾ, ਅਕਲ ਦਾ ਵੀ ਤੇ ਘਾਟਾ ਹੈ ਨਾ। ਦੁੱਧ ਪਾਉਣਾ ਕੁੱਤੇ ਨੂੰ, ਉਹ ਵੀ ਗੁਰਦੁਆਰੇ ਆ ਕੇ ਪਾਉਣੇ, ਦਾਣੇ ਪਾਉਣੇ ਨੇ ਕਬੂਤਰ ਨੂੰ, ਉਹ ਵੀ ਗੁਰਦੁਆਰੇ ਆ ਕੇ ਪਾਉਣੇ ਨੇ, ਤਾਂ ਕਿ ਇੱਥੇ ਤੂੰ ਦਾਣੇ ਪਾ ਜਾਏਗਾ ਤੇ ਮਿੱਠਾ ਫਿਰ ਭਾਈ ਤੂੰ ਆਪਣਾ ਬੱਚੇ ਘੱਲੀ ਵੀ ਮਿੱਠਾ ਵੀ ਚੁੱਕ ਦੇਣ। ਫਿਰ ਸੇਵਾ ਬਹੁਤ ਵਧੀਆ, ਪਰ ਮਤ ਥੋੜੀ ਸੇਵ ਗਵਾਈ ਹੈ। ਗੁਰਦੁਆਰੇ ਕੁੱਤੇ ਇਕੱਠੇ ਕਰ ਦਿੱਤੇ, ਗੁਰਦੁਆਰਿਆਂ 'ਚ ਮੰਗਤੇ ਇਕੱਠੇ ਕਰ ਦਿੱਤੇ। ਉੱਥੇ ਜਾਓ ਨਾ ਜਿੱਥੇ ਗਰੀਬ ਰਹਿੰਦੇ, ਉੱਥੇ ਜਾ ਕੇ ਉਹਨਾਂ ਦੀ ਮਦਦ ਕਰੋ। ਤੁਸੀਂ ਲੋਕਾਂ ਨੂੰ ਉਤਸ਼ਾਹਤ ਕਰ ਦਿੱਤਾ ਵੀ ਨਹੀਂ ਘਰ ਬਾਰ ਛੱਡੋ, ਇੱਥੇ ਆ ਕੇ ਬਹਿ ਜਾਓ, ਅਸੀਂ ਤੁਹਾਨੂੰ ਪੈਸੇ ਦੇਵਾਂਗੇ। ਇਹੀ ਕਾਰਨ ਹੈ ਜਿੰਨੇ ਇੱਥੇ ਮੰਗਤੇ ਤੁਰੇ ਫਿਰਦੇ ਨੇ, ਤੁਸੀਂ ਅੱਜ ਇਹਨਾਂ ਨੂੰ ਚਾਹੀਦੇ ਕੱਪੜੇ ਪਾ ਦਿਓ, ਇੱਕ ਘੰਟੇ ਬਾਅਦ ਕੱਪੜੇ ਚੇਂਜ ਕਰ ਲੈਣਗੇ, ਕਿਉਂਕਿ ਇਹਨਾਂ ਨੂੰ ਪਤਾ ਚਿੱਟੇ ਕੱਪੜਿਆਂ 'ਚ ਕਿਸੇ ਨੇ ਪੈਸੇ ਨਹੀਂ ਦੇਣੇ। ਹੁਣ ਇਹ ਮੈਲੇ ਕੁਚੈਲੇ ਰਹਿਣ, ਇਹ ਪਟੜੀ ਤੇ ਰਹਿਣ, ਇਹ ਗੰਦਗੀ ਵਿੱਚ ਰਹਿਣ, ਇਹ ਦਾਨੀਆਂ ਦੀ ਕਿਰਪਾ ਹੈ। ਕਿਉਂਕਿ ਜੇ ਇਹ ਕਿਤੇ ਚੱਜ ਦੀ ਝੁੱਗੀ 'ਚ ਬਹਿ ਗਏ ਤੇ ਇਹਨਾਂ ਨੂੰ ਤੁਸੀਂ ਦਾਨ ਨਹੀਂ ਕਰਨਾ। ਤੇ ਤੁਸੀਂ ਕੀ ਕੀਤਾ? ਇਹਨਾਂ ਦੀ ਮਦਦ ਕੀਤੀ ਕਿ ਸਤਿਆਨਾਸ਼ ਕੀਤਾ ਤੁਸੀਂ? ਕਿਉਂ ਕਿਸੇ ਨੂੰ ਮੰਗਣ ਵਾਸਤੇ ਮਜਬੂਰ ਕਰਦੇ ਹੋ? ਕਿਉਂ ਨਹੀਂ ਉਹਦੀ ਇੰਨੀ ਮਦਦ ਕਰਦੇ ਵੀ ਉਹਦਾ ਮੰਗਣਾ ਹੀ ਮੁੱਕ ਜਾਏ? ਸਿੱਖ ਧਰਮ ਇਹ ਕਹਿੰਦਾ ਹੈ, ਮੰਗਣ ਨਹੀਂ ਲਾਉਣਾ, ਉਹਦਾ ਮੰਗਣਾ ਮੁਕਾਉਣਾ ਹੈ। ਜਿੰਨੇ ਕੁ ਇੱਥੇ ਮੰਗਤੇ Bangla Sahib ਦੇ ਬਾਹਰ ਬਹਿੰਦੇ ਨੇ ਤੇ ਜਿੰਨੇ ਤੁਸੀਂ ਅਮੀਰ Bangla Sahib ਆਉਂਦੇ ਹੋ, ਇੱਕ ਇੱਕ ਨੂੰ ਲੈ ਜਾਓ ਚੁੱਕ ਕੇ, ਉਹਨੂੰ ਕਹੋ ਵੀ ਚੱਲ ਭਾਈ ਨਹਾ ਧੋ ਆ, ਫੜ ਕੱਪੜੇ, ਚਲੋ ਫੈਕਟਰੀ ਦੇ ਬਾਹਰ ਬੈਠ, ਅਸੀਂ ਤੈਨੂੰ 10,000 15,000 ਤਨਖਾਹ ਦੇਵਾਂਗੇ। ਆਪੇ ਮੰਗਤਾ ਪੁਣਾ ਮੁੱਕ ਜੇ ਉਹਦਾ। ਤੁਸੀਂ ਏਦਾਂ ਨਹੀਂ, ਤੁਸੀਂ ਵੀ ਨਹੀਂ ਚਾਹੁੰਦੇ ਵੀ ਕੱਲ ਉਹ ਇਹ ਆਉਣ ਤੇ ਤੁਹਾਡੇ ਕੋਲੋਂ 10 ਰੁਪਈਏ ਕੋਈ ਨਾ ਮੰਗੇ, ਕਿਉਂਕਿ ਦਾਨੀ ਓਨਾ ਚਿਰ ਹੀ ਹੋ ਜਿੰਨਾ ਚਿਰ ਇਹ ਮੰਗਤੇ ਨੇ। ਜਿੱਦਣ ਇਹ ਮੰਗਤੇ ਹਟ ਗਏ, ਤੁਸੀਂ ਦਾਨੀ ਨਹੀਂ ਰਹਿਣਾ। ਚੰਗਾ ਭਲਾ ਭਲਾ ਆਦਮੀ ਤੁਹਾਡੇ 10 ਰੁਪਈਏ ਕਿਉਂ ਫੜੇਗਾ ਜੀ? ਸੋ ਧਰਮ ਦੀ ਜਿਹੜੀ ਮੱਤ ਹੈ, ਅਸੀਂ ਉਹਦਾ ਪ੍ਰਚਾਰ ਪ੍ਰਸਾਰ ਕਰਨਾ ਹੈ।
ਹੁਣ ਗੁਰੂ ਹਰਿਰਾਏ ਸਾਹਿਬ ਗੁਰੂ ਬਣੇ। ਹੁਣ ਇਹ ਗੱਲ ਤੇ ਮਾਤਾ ਮਰਵਾਹੀ ਨੇ ਬਰਦਾਸ਼ਤ ਨਹੀਂ ਕੀਤੀ। ਸਾਡੀ ਦੁਨਿਆਵੀ ਜ਼ਿੰਦਗੀ 'ਚ ਕੋਈ ਐਸੀ ਘਟਨਾ ਵਾਪਰਦੀ ਤੇ ਸੁਭਾਵਿਕ ਹੈ। ਕਿਸੇ ਦਾ ਬੱਚਾ ਬਹੁਤੇ ਨੰਬਰ ਲੈ ਗਿਆ, ਕਿਸੇ ਦਾ ਬੱਚਾ ਨੌਕਰੀ ਲੈ ਗਿਆ, ਕਿਸੇ ਦਾ ਬੱਚਾ ਬਾਹਰ ਚਲਾ ਗਿਆ, ਸੁਭਾਵਿਕ ਹੈ। ਸਾਡੇ ਮਨ 'ਚ ਈਰਖਾ ਆਏਗੀ, ਇਹਨੂੰ ਮਿਟਾਉਣਾ ਹੈ, ਇਸੇ ਨੂੰ ਮਿਟਾਉਣਾ ਹੈ। ਜਦੋਂ ਤੁਸੀਂ ਇਹ ਛੱਡ ਦਿਓਗੇ ਤੇ ਬਸ ਫਿਰ ਗੁਰੂ ਦੀ ਕਿਰਪਾ ਤੁਹਾਡੇ ਤੇ ਹੋ ਜਾਏਗੀ। ਹੁਣ ਤੁਸੀਂ ਤੁਰੇ ਫਿਰਦੇ ਹੋ ਨਿਰਮਲ ਬਾਬਿਆਂ ਮਗਰ ਬਈ ਉਹ ਜਲੇਬੀਆਂ ਖਾ ਲਓ ਤੇ ਕਿਰਪਾ ਹੋ ਜਾਏਗੀ, ਪਰਸ ਲੈ ਲਓ ਤੇ ਕਿਰਪਾ ਹੋ ਜਾਏਗੀ। ਹਾਂ, ਪਰਸ ਵਾਲੇ ਤੇ ਤਾਂ ਹੋ ਜਾਏਗੀ, ਸਾਰੇ ਵਿਕ ਜਾਣਗੇ, ਉਹ ਤੁਹਾਡੇ ਤੇ ਨਹੀਂ ਹੁੰਦੀ। ਤੁਹਾਡੇ ਤੇ ਕਿਰਪਾ ਹੋਏਗੀ ਜਦੋਂ ਤੁਸੀਂ ਗੁਰੂ ਵਾਲੇ ਪਾਸੇ ਮੂੰਹ ਕਰੋਗੇ। ਕਿਰਪਾ ਗੁਰੂ ਨੇ ਕਰਨੀ। ਜਲੇਬੀਆਂ ਵਾਲੇ ਤੇ ਪਰਸਾਂ ਵਾਲੇ ਕਿਰਪਾ ਕਰਨ ਲੱਗੇ ਤੇ ਸਰ ਗਿਆ ਫਿਰ। ਉਹ ਤੇ ਜਿਵੇਂ ਅਸੀਂ ਲੱਡੂ ਲੈ ਲਏ ਦੁਕਾਨ ਤੋਂ ਤੇ ਲੱਡੂ ਲੈਂਦੇ ਹੀ ਪ੍ਰਸ਼ਾਦ ਹੋ ਜਾਂਦੇ ਨੇ। ਇਹੀ ਜੀ ਬੰਗਲਾ ਸਵੀਟ ਹਾਊਸ ਤੋਂ ਪ੍ਰਸ਼ਾਦ ਲੈ ਕੇ ਆਏ ਵੀ ਉਹ ਕਦੋਂ ਪ੍ਰਸ਼ਾਦ ਬਣਾਉਣ ਲੱਗ ਗਏ? ਉਹ ਤੇ ਹਲਵਾਈ ਨੇ ਬਈ। ਮਠਿਆਈ ਨੂੰ ਪ੍ਰਸ਼ਾਦ ਕਹਿਣਾ ਇਹ ਸਾਡੀ ਪੁੱਠੀ ਮੱਤ ਹੈ। ਮਠਿਆਈ ਨੂੰ ਮਠਿਆਈ ਕਹੋ, ਲਿਆਓ ਕਿ ਗੁਰਦੁਆਰੇ ਚ ਮਨਾ ਥੋੜਾ ਕੋਈ, ਪਰ ਵਰਤਾਓ ਤਰੀਕੇ ਨਾਲ, ਲੰਗਰ ਚ ਵਰਤਾਓ, ਹਲਵਾਈ ਤੋਂ ਲਿਆਓ, ਲੰਗਰ ਚ ਵਰਤਾਓ, ਕੌਣ ਰੋਕਦਾ ਤੁਹਾਨੂੰ? ਹਲਵਾਈ ਤੋਂ ਲੈ ਆਉਣੀ ਮਠਿਆਈ ਦਾ ਪ੍ਰਸ਼ਾਦ ਬਣਾ ਲੈਣਾ, ਵਰਤਾਉਣਾ ਜਾ ਕੇ ਸਰੋਵਰ ਤੇ, ਇਹ ਗਲਤ ਹੈ। ਗੁਰੂ ਘਰ ਦੇ ਵਿੱਚ ਸਿੱਖਣ ਦੀ ਲੋੜ ਹੈ। ਕੀ ਗੁਰੂ ਨੇ ਤੁਹਾਨੂੰ ਕੋਈ ਕੱਪੜਾ ਪਾਉਣ ਤੋਂ ਮਨਾ ਕੀਤਾ ਹੈ? ਗੁਰੂ ਨੇ ਤੁਹਾਨੂੰ ਕੋਈ ਗੱਡੀ ਰੱਖਣ ਤੋਂ ਮਨਾ ਕੀਤਾ ਹੈ? ਘਰ ਬਣਾਉਣ ਤੋਂ ਮਨਾ ਕੀਤਾ ਹੈ? ਵਿਆਹ ਕਰਾਉਣ ਤੋਂ ਮਨਾ ਕੀਤਾ ਹੈ? ਕੋਈ ਧੀ ਪੁੱਤਰ ਜੰਮਣ ਤੋਂ ਮਨਾ ਕੀਤਾ ਹੈ? ਦੱਸੋ ਤਾਂ ਸਹੀ, ਗੁਰੂ ਨੇ ਕਿਹੜੀ ਗੱਲ ਤੋਂ ਮਨਾ ਕੀਤਾ? ਚੋਰੀ ਚਕਾਰੀ ਤੋਂ ਮਨਾ ਜ਼ਰੂਰ ਕੀਤਾ ਵੀ ਇਹ ਨਹੀਂ ਕਰਨਾ।